ਸਤਿ ਸ਼੍ਰੀ ਅਕਾਲ ਦੋਸਤੋ, ਸਮਾਂ ਆ ਗਿਆ ਇਹ ਦੱਸਣ ਦਾ ਕਿ ਪੰਜਾਬ ਦੇ ਲੋਕਾਂ ਦੀ ਰੀੜ੍ਹ ਦੀ ਹੱਡੀ ਕਿੰਨੀ ਕੁ ਕਾਇਮ ਹੈ। ਆਪਾਂ ਸਾਬਤ ਕਰਨਾ ਪੰਜਾਬ ਸਪਾਈਨਲੈਸ ਨਹੀਂ ਹੈਗਾ। ਪਿੱਛੇ ਮੈਂ ਕੁਐਸਚਨ ਮਾਰਕ ਪਾਇਆ ਹੋਇਆ ਹੈ। ਤਾਂ ਇਹ ਆਪਾਂ ਕਿਵੇਂ ਸਾਬਤ ਕਰ ਸਕਦੇ ਹਾਂ? ਇਹ ਸਾਬਤ ਕਰਨਾ ਰਾਜੇ ਆਪਾਂ, ਠੀਕ ਹੈ ਜੀ, ਟਵਿੱਟਰ ਕੰਪੇਨਿੰਗ ਦੇ ਵਿੱਚ। ਜਿਵੇਂ ਮੈਂ ਤੁਹਾਨੂੰ ਕਿਹਾ ਸੀਗਾ ਵੀ ਆਪਾਂ ਟਵਿੱਟਰ ਕੰਪੇਨਿੰਗ ਚਲਾਵਾਂਗੇ। ਆਪਾਂ ਪਰਸੋਂ ਇੱਥੇ ਇੱਕ ਦਿਨ ਦਾ ਗੈਪ ਆਪਾਂ ਤਾਂ ਦੇ ਰਹੇ ਹਾਂ ਤਾਂ ਜੋ ਵੱਧ ਤੋਂ ਵੱਧ ਵਿਦਿਆਰਥੀ ਤੇ ਟੀਚਰ ਸਾਹਿਬਾਨ ਆਪਣੇ ਨਾਲ ਜੁੜ ਸਕਣ। ਪਰਸੋਂ ਸਵੇਰੇ 6 ਜੁਲਾਈ ਨੂੰ ਸਵੇਰੇ 11 ਵਜੇ ਮੈਂ ਲਾਈਵ ਆਉਂਗਾ ਤੇ ਲਾਈਵ ਦੇ ਵਿੱਚ ਜਿੰਨੇ ਵਿਦਿਆਰਥੀ ਜੁੜਨਗੇ, 11:30, 11:30 ਵਜੇ ਤੱਕ ਆਪਾਂ ਸਾਰੇ ਲਾਈਵ ਟਵੀਟ ਤੇ ਰੀਟਵੀਟ ਕਰਾਂਗੇ। ਠੀਕ ਹੈ ਜੀ। ਜਿਹੜਾ ਆਪਣਾ ਮੇਨ, ਠੀਕ ਹੈ ਜੀ, ਹੈਸ਼ਟੈਗ ਰਹੂਗਾ, ਉਹ ਰਹੂਗਾ PSSSboard_reform। ਤੇ ਇਹਦੇ ਵਿੱਚ ਮੈਂ ਚਾਰ ਮੰਗਾਂ ਲਿਖੀਆਂ। ਕੋਈ ਇਹ ਨਾ ਸਮਝੇ ਵੀ ਇਹ ਸਿਰਫ ਚਾਰ ਮੰਗਾਂ, ਸਾਡੀਆਂ ਮੰਗਾਂ ਨਹੀਂ ਰੱਖੀਆਂ। ਜੇ ਚਾਰ ਮੰਗਾਂ ਨੂੰ ਲੈ ਕੇ ਆਪਾਂ ਨੰਬਰ 1 ਟ੍ਰੈਂਡਿੰਗ ਦੇ ਵਿੱਚ ਆ ਜਾਂਦੇ ਆ, ਤਾਂ ਆਪਾਂ ਅਗਲੇ ਹਫਤੇ ਜਾਂ 10 ਦਿਨ ਦਾ ਗੈਪ ਪਾ ਕੇ ਅਗਲੀਆਂ ਮੰਗਾਂ ਦੇ ਉੱਪਰ ਵੀ ਟਵਿੱਟਰ ਕੰਪੇਨਿੰਗ ਚਲਾ ਸਕਦੇ ਹਾਂ। ਹੁਣ ਇਹ ਚਾਰ ਮੁੱਖ ਮੰਗਾਂ ਕੀ ਹੈ? ਇੱਕ ਤਾਂ ਸੀਨੀਅਰ ਸਹਾਇਕ ਕਮ ਇੰਸਪੈਕਟਰ ਦੇ ਵਿੱਚ ਜਿਹੜਾ ਘੁਟਾਲਾ ਹੋਇਆ, ਉਹਦੀ ਨਿਰਪੱਖਤਾ ਦੇ ਨਾਲ ਜਾਂਚ ਕੀਤੀ ਜਾਵੇ, ਠੀਕ ਹੈ, ਕਿਉਂਕਿ ਨਿਰਪੱਖਤਾ ਨਾਲ ਜਾਂਚ ਨਹੀਂ ਹੋਈ। ਦੂਜਾ, ਇਮਤਿਹਾਨਾਂ ਦਾ ਸਲਾਨਾ ਪੱਕਾ ਕੈਲੰਡਰ ਜਾਰੀ ਕੀਤਾ ਜਾਵੇ, ਜਿਹੜੇ ਡਿਲੇ ਹੋ ਰਹੇ ਐਗਜ਼ਾਮ। ਤੀਜਾ, ਇਮਤਿਹਾਨਾਂ ਦੇ ਫਾਰਮ ਦੀ ਫੀਸ ਕੇਵਲ 100 ਰੁਪਈਆ ਹੋਵੇ, ਜਿਵੇਂ ਅਦਰ ਸਟੇਟ ਤੇ ਸੈਂਟਰ ਲੈਵਲ ਤੇ ਹੁੰਦਾ ਹੈ। ਤੇ ਚੌਥਾ, ਨਕਲ ਵਿਰੋਧੀ ਜਿਹੜਾ ਕਾਨੂੰਨ ਹੈਗਾ, ਉਹਦੀ ਵਿਵਸਥਾ ਕੀਤੀ ਜਾਵੇ, ਜਿਵੇਂ ਬਿਹਾਰ ਤੇ ਉੱਤਰਾਖੰਡ ਦੇ ਵਿੱਚ ਹੈ। ਤਾਂ ਇਹਦੇ ਵਾਸਤੇ ਤੁਸੀਂ ਸਾਰੇ ਵੱਧ ਤੋਂ ਵੱਧ ਜੁੜੋ। ਅੱਛਾ, ਜੇ ਕੋਈ ਸੋਚੇ ਵੀ ਟਵਿੱਟਰ ਦੇ ਨਾਲ ਨਹੀਂ ਚੀਜ਼ਾਂ ਇਹ, ਠੀਕ ਹੈ ਜੀ, ਸੋਲਵ ਹੁੰਦੀਆਂ, ਤਾਂ ਇਕੱਠੇ ਹੋਣ ਦੀ ਲੋੜ ਆ ਭਾਈ। ਦੇਖੋ, ਸੈਂਟਰ ਲੈਵਲ ਤੇ ਐਸਐਸਸੀ ਨੂੰ ਸੁਧਾਰਿਆ ਉਹਨਾਂ ਨੇ, ਹੁਣ ਉਹ ਰੇਲਵੇ ਰਿਫਾਰਮ ਦੇ ਵਾਸਤੇ, ਠੀਕ ਹੈ ਜੀ, ਨੰਬਰ 1 ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਹੈ ਸੈਂਟਰ ਲੈਵਲ ਦੇ ਟੀਚਰ ਤੇ ਵਿਦਿਆਰਥੀ। ਤੇ ਤੁਸੀਂ ਹੈਰਾਨ ਹੋ ਜਾਓਗੇ, ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਵੀ ਦਿਖਾਇਆ ਸੀਗਾ, ਉਹ ਸਵੇਰ ਤੋਂ ਹੀ ਨੰਬਰ 1 ਦੇ ਵਿੱਚ ਹੈ। ਆ ਦੇਖੋ, ਲਾਸਟ 5 ਘੰਟਿਆਂ ਦੇ ਵਿੱਚ ਉਹ 1.4 ਮਿਲੀਅਨ ਟਵੀਟ ਕਰਕੇ ਨੰਬਰ 1 'ਚ ਸੀਗੇ, ਹੁਣ 1.6 ਮਿਲੀਅਨ ਦੇ ਨਾਲ ਨੰਬਰ 2 ਤੇ ਚੱਲ ਰਹੇ ਹੈ। ਤੇ ਜੇ ਆਪਾਂ ਵੀ ਨੰਬਰ 1 ਜਾਂ 2 ਤੇ ਆ ਗਏ, ਤਾਂ ਆਪਣੀ ਆਵਾਜ਼ ਡੈਫੀਨਿਟਲੀ ਜਿਹੜੇ ਵੱਡੇ ਨਿਊਜ਼ ਚੈਨਲ ਹੈਗੇ ਆ ਜਾਂ ਸਰਕਾਰ ਤੱਕ ਜ਼ਰੂਰ ਪਹੁੰਚੂਗੀ ਤੇ ਆਪਣੇ ਮੁੱਦੇ ਹੱਲ ਹੋਣਗੇ। ਤੇ ਹੁਣ ਸਾਬਤ ਤੁਸੀਂ ਕਰਨਾ ਰਾਜੇ। ਤਾਂ ਇਸ ਸ਼ਾਰਟ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿੱਥੇ ਵੀ ਤੁਸੀਂ ਪੜ੍ਹਦੇ ਹੋ, ਹਰੇਕ ਟੀਚਰ ਤੱਕ, ਹਰੇਕ ਵਿਦਿਆਰਥੀ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ। ਤੇ ਮੈਂ ਉਮੀਦ ਕਰਦਾ ਆਪਾਂ ਰਲ ਮਿਲ ਕੇ ਇਹ ਜਿਹੜੇ ਮੁੱਦੇ ਹੈਗੇ ਆ ਹੱਲ ਕਰਵਾਵਾਂਗੇ ਤੇ ਆਪਾਂ ਸਾਬਤ ਕਰ ਦਾਂਗੇ ਪੰਜਾਬ ਕਿਸੇ ਨਾਲੋਂ ਘੱਟ ਨਹੀਂ ਹੈਗਾ। ਪੰਜਾਬੀ, ਪੰਜਾਬੀ ਮਾਂ ਬੋਲੀ, ਪੰਜਾਬ, ਪੰਜਾਬੀਅਤ ਜਿੰਦਾਬਾਦ।